ਮੇਰੇ ਪਿਆਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਮਨੂ ਪੁੱਤ ਤੇ ਮੇਰਾ ਸਨੂ ਪੁੱਤ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਨੇ ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ।
ਕੱਲੀ ਆਉਂਦੀ ਵੇਖ ਨੀਤ ਬਦਲ ਗਈ ਤੇਰੀ, ਕੱਲੀ ਆਉਂਦੀ ਵੇਖ ਨੀਤ ਬਦਲ ਗਈ ਤੇਰੀ, ਅੱਖ ਉੜਦੇ ਪਟੋਲੇ ਵਿੱਚ ਲੱਗੀ ਵੇ। ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ। ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ। ਕੀ ਖੱਟ ਲਿਆ ਡਰਾਈਵਰਾ।
ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ 85ਆਂ ਤੇ ਛੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ। ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ।
ਜਾਣ ਬੁੱਝ ਕਾਹਤੋਂ ਕਰ ਬੈਠਾ ਨੁਕਸਾਨ ਵੇ।
ਤੇਰਾ ਭਲਾ ਹੋ ਜੇ।
ਇੰਨਾ ਚੰਗਾ ਜਾਨ ਬਚ ਰਹੀ ਤੇਰੀ ਜਾਨ ਵੇ।
ਓਏ ਹੋਏ ਹੋਏ ਹੋਏ, ਤੌਬਾ ਤੌਬਾ।
ਜਾਣ ਬੁੱਝ ਕਾਹਤੋਂ ਕਰ ਬੈਠਾ ਨੁਕਸਾਨ ਵੇ, ਇੰਨਾ ਚੰਗਾ ਜਾਨ ਬਚ ਰਹੀ ਤੇਰੀ ਜਾਨ ਵੇ। ਲੈ ਕੇ ਤੈਨੂੰ ਜਿਹੜੀ ਬਹਿ ਗਈ ਬਿਸ਼ਨੇ ਦੇ ਠੇਕੇ ਵਾਲੀ, ਬੋਤਲ ਦਾਰੂ ਦੀ ਮੂੰਹ ਨੂੰ ਲੱਗੀ ਵੇ। ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ। ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ। ਕੀ ਖੱਟ ਲਿਆ ਡਰਾਈਵਰਾ।
ਧਰ ਕੇ ਜ਼ਮੀਨ ਗਹਿਣੇ ਲਿਆ ਸੀ ਟਰੱਕ ਨੀ।
ਹਾਏ, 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 ਹਾਏ।
ਵੱਟਿਆ ਨਾ ਆਨਾ ਪੂਰਾ ਲੱਗਾ 1.5 ਲੱਖ ਨੀ। ਪਿਆ ਚਮਕਾਰਾ ਬਿੱਲੋ ਲੱਗੀ ਨਾ ਬ੍ਰੇਕ, ਤੇਰੀ ਅੱਖਾਂ ਦੀ ਅੱਖਾਂ 'ਚ ਲਾਈਟ ਵੱਜੀ ਨੀ, ਨੀ ਗੋਰੇ ਰੰਗ ਨੇ ਰਗੜਤਾ। ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ।
ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ। ਕੀ ਖੱਟ ਲਿਆ ਡਰਾਈਵਰਾ।
ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ।